ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਮੁੰਦਰਾ ਅੱਜ ਬਹੁਤ ਹੀ ਸੋਹਣੇ ਰਿਕਾਰਡ ਦੀ ਘਰੇਲੂ ਝੋਟੀ ਦਿਖਾਉਣ ਲੱਗਾ ਬਾਈ ਨੇ। ਇਹ ਘਰ ਦੀ ਝੋਟੀ ਪਾਲੀ ਹੋਈ ਵੇਚਣੀ ਹੈਗੀ, ਹੈ ਚੰਗੇ ਰਿਕਾਰਡ ਦੀ। ਬਾਈ ਦੇ ਜਿੰਨੇ ਪਸ਼ੂ ਘਰ 'ਚ ਤੁਹਾਨੂੰ ਦਿਖਾਵਾਂ ਸਾਰੇ ਚੰਗੇ ਰਿਕਾਰਡ ਦੇ ਮਿਲਣਗੇ, ਠੀਕ ਆ। ਕਿਸੇ ਭਰਾ ਨੇ ਜਿਵੇਂ ਕੋਈ ਬਰੀਡ ਤੇ ਕੰਮ ਕਰਨਾ ਹੈ ਜਾਂ ਕੋਈ ਸ਼ੌਂਕ ਹੈ ਤਾਂ ਉਹ ਚੰਗੇ ਪਸ਼ੂ ਰੱਖਣ ਦਾ ਚਾਹ ਬਣਾਓ, ਉਹਨਾਂ ਵਾਸਤੇ ਇਹ ਝੋਟੀ ਜਿਹੜੀ ਫਾਇਦੇਮੰਦ ਰਹੂਗੀ ਜਾਂ ਵੀਡੀਓ ਫਾਇਦੇਮੰਦ ਰਹੂਗੀ। ਬਾਕੀ ਡਿਟੇਲ ਸਾਰੀ ਬਾਈ ਸਾਂਝੀ ਕਰਾ ਦਾਂਗੇ, ਰੇਟ ਵਿੱਚ ਹੀ ਕਰਾ ਦਾਂਗੇ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਸੁਣਨੀ ਹੈ ਤੇ ਗੌਰ ਨਾਲ ਦੇਖਣੀ ਹੈ, ਫਿਰ ਜਿਹੜਾ ਮਾਲਕ ਨਾਲ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਨਾ ਹੈ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕੀ ਡਿਟੇਲ ਆ, ਵੀ ਕਿਉਂ ਵੇਚ ਰਿਹਾ, ਬਾਈ ਦੀ ਕੀ ਮਜਬੂਰੀ ਹੈ, ਠੀਕ ਆ। ਸੋ ਵੀਡੀਓ ਪਹਿਲਾਂ ਧੁਰ ਤੱਕ ਦੇਖਿਓ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਤੇ ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਬਾਬਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਲੱਖੇ, ਹੋ ਠੀਕ ਹੈ?
ਚੜ੍ਹਦੀ ਕਲਾ, ਤੁਸੀਂ ਸੁਣਾਓ ਠੀਕ ਠਾਕ ਹੋ?
ਵਧੀਆ ਵੀਰ ਵਧੀਆ।
ਪਹਿਲਾਂ ਤਾਂ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਮੇਰਾ ਨਾਮ ਅਮਨਦੀਪ ਸਿੰਘ ਪਵਨਾ ਵੀਰੇ, ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ,
ਠੀਕ ਹੈ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈਗਾ।
ਹਾਂਜੀ ਹਾਂ ਵੀਰੇ।
ਜੰਗੀਆਣਾ ਪਿੰਡ ਤੁਹਾਨੂੰ ਸਾਰਿਆਂ ਨੂੰ ਪਤਾ ਮਸ਼ਹੂਰ, ਗੁਰਪ੍ਰੀਤ ਜੰਗੀਆਣਾ ਕਬੱਡੀ ਪਲੇਅਰ ਦੇ ਨਾਂ ਤੇ ਮਸ਼ਹੂਰ ਹੈਗਾ। ਤੇ ਮੋਬਾਈਲ ਨੰਬਰ ਆਪਣਾ ਕਿੰਨਾ ਹੈ?
ਮੇਰਾ ਚੁਰਾਨਵੇਂ ਛੇ ਸੌ ਪੰਜਾਹ ਵੀਰੇ, ਤਿਰਾਸੀ ਤਿੰਨ ਸੌ ਇਕਾਨਵੇਂ।
ਹਾਂਜੀ, ਠੀਕ ਹੈ। ਵੈਸੇ ਆਪਾਂ ਤਾਂ ਮਿਲਵਰਤਨ ਆਪਣਾ ਰਹਿਣਾ, ਆਪਾਂ ਕਾਫੀ ਟਾਈਮ ਤੋਂ ਜੁੜੇ ਹਾਂ ਇੱਕ ਦੂਜੇ ਨਾਲ, ਜਿੰਨੇ ਮੈਂ ਤੁਹਾਡੇ ਪਸ਼ੂ ਦੇਖੇ ਚੰਗੇ ਹੈਗੇ।
ਹਾਂਜੀ ਹਾਂਜੀ।
ਤੇ ਇਹ ਇਹ ਝੋਟੀ ਆਪਾਂ ਜੇ ਗੱਲ ਕਰੀਏ ਇਸ ਕਿਹੜੇ ਕਿਹੜੇ ਸਾਹਣ ਦੀ ਹੈਗੀ ਇਹ?
ਇਹ ਜੋਗਰਾਜ ਦੀ ਹੈ ਵੀਰੇ, ਹਾਂ ਹਾਂਜੀ ਵੀਰੇ।
ਕਰਮਵੀਰ ਬਰੀਡਿੰਗ ਫਾਰਮ ਵਾਲੀ ਜੋਗਰਾਜ ਦੀ ਆ। ਤੇ ਕਿਹੜਾ ਸੂਆ ਸੂੰਦੀ ਹੁਣ ਇਹ?
ਇਹ ਪਹਿਲਣ ਆ ਵੀਰੇ,
ਪਹਿਲਾ ਸੂਆ ਸੂੰਦੀ ਆ। ਤੇ ਤੇ ਕੈ ਨੂੰ ਦਿਨ ਪੂਰੇ ਹੁੰਦੇ ਤੇ ਜਿਹੜੀ ਦੀ ਮਾਂ ਸੀ ਉਹ ਕਿੰਨੇ ਦੁੱਧ ਵਾਲੀ ਸੀਗੀ?
ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਆ ਵੀਰੇ। ਉਹ ਵੀਰੇ ਹੁਣ ਵੀ ਆਪਾਂ ਚੋ ਰਹੇ ਹਾਂ, ਅੱਠਵਾਂ ਮਹੀਨਾ ਲੱਗ ਗਿਆ, ਮਜਬੂਰੀ ਸੀਗੀ, ਮਿਸਤਰੀ ਲੱਗੇ ਵੇ ਨੇ, ਆਪਾਂ ਕਿਹਦੇ ਕਾਰਨ ਵੇਚ ਰਹੇ ਹਾਂ ਆਪਾਂ, ਜਾਣੀ ਕਿ ਹੁਣ ਵੀ ਚਵਾਈ ਉਹਦੀ ਦਿਖਾ ਸਕਦੇ ਹਾਂ।
ਹਾਂ ਉਧਰ ਹਾਂ ਸਾਰਾ
ਅੱਠਵਾਂ ਮਹੀਨਾ ਲੱਗਿਆ ਵਾ, ਅੱਠ ਲੀਟਰ ਦੁੱਧ ਹੁਣ ਵੀ ਇੱਕ ਡੰਗ ਦਾ ਤਿਆਰ ਹੈ ਵੀਰੇ।
ਇੱਕੋ ਡੰਗ ਹੀ ਮਿਲਦੀ ਆ, ਇੱਕ ਡੰਗ ਹੀ ਮਿਲਦੀ ਆ।
ਇੱਕ ਡੰਗ ਹੀ ਮਿਲਦੀ ਹੈ ਵੀਰੇ, ਚਾਰ ਤੇ ਹੀ ਮਿਲਦੀ ਹੈ। ਹਾਂ ਵੀਰੇ, ਹਾਂ ਵੀਰੇ, ਅੱਠ ਕਿਲੋ ਦੁੱਧ ਆ ਬਾਈ।
ਅੱਠ ਮਹੀਨੇ ਦੇ ਗੱਭਣਾ, ਅੱਠ ਕਿਲੋ ਦੁੱਧ ਹੁਣ ਦੇ ਰਹੀ ਆ,
ਕੋਈ ਬੰਦਾ ਕਦੋਂ ਖਰੀਦੂ, ਮੁੱਲ ਕਰੂਗਾ, ਆਪਾਂ ਚਵਾਈ ਦਿਖਾ ਸਕਦੇ ਹਾਂ, ਕੋਲੇ ਵੀ ਖੜ ਸਕਦਾ ਮੱਝ ਦੇ ਇਹਦੀ ਮਾਂ ਦੇ ਮਾਂ ਦੇ।
ਕੋਲੇ ਖੜ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ।
ਹਾਂ ਵੀਰੇ।
ਤੇ ਹੁਣ ਇਹ ਗੱਭਣ ਕਿਹੜੇ ਤੋਂ ਹੈ?
ਇਹ ਗੱਬਣ ਵੀਰੇ ਘਰ ਵਾਲਾ ਮਾਲੀ ਆਪਣਾ ਐਸ ਟੀ ਸੱਤ ਸੌ ਸੱਤੀ ਦਾ ਸਾਹਣ, ਕਿਹੜੇ ਦੀ ਤੁਸੀਂ ਪਹਿਲਾਂ ਵੀਡੀਓ ਪਾਈ ਆ,
ਇਹ ਵੀਰ ਕੋਲੇ ਇੱਕ ਝੋਟਾ ਹੈਗਾ ਮੁਰ੍ਹਾ ਨਸਲ ਦਾ, ਆਪਾਂ ਵੀਡੀਓ ਪਾਈ ਆ ਉਹਦੀ ਪਹਿਲਾਂ ਆਪਣੇ ਚੈਨਲ ਤੇ, ਐਸ ਟੀ ਸੱਤ ਸੌ ਛੱਤੀ। ਇਹ ਕਿਹੜੀ ਕੰਪਨੀ ਦਾ?
ਐਚ ਐਲ ਡੀ ਦਾ ਵੀਰੇ।
ਐਚ ਐਲ ਡੀ ਵੀ ਦਾ।
ਹਾਂਜੀ
ਉਹ ਉਹ ਵੀ ਮਤਲਬ ਕੱਟਾ ਆਪਣੀ ਵੀ ਉਹ ਵੀ ਚੰਗੀ ਮੱਝ ਦਾ ਸੀ ਨਾ, ਉਹ ਮੇਰਾ ਤੇਈ ਚੌਵੀ ਕਿਲੋ ਵਾਲੀ ਮੱਝ ਸੀ ਲਗਭਗ।
ਹਾਂਜੀ ਹਾਂ ਵੀਰੇ। ਤੇ ਚੌਵੀ ਪਲੱਸ ਵਾਲੇ ਦਾ ਵੀਰੇ, ਗਿਆਨੀ ਤੋਂ ਆਇਆ ਵਾ ਸੀਗਾ, ਕਾਲੋ ਗਲ ਤੋਂ ਜੀ।
ਹਾਂ, ਚੌਵੀ ਕਿਲੋ ਪਲੱਸ ਵਾਲੀ ਮੱਝ ਦਾ ਜਾਂ ਬਾਈ ਕੋਲ ਕੱਟਾ ਰੱਖਿਆ ਵਾ, ਫਾਦਰ ਉਹਦਾ ਐਸ ਟੀ ਸੱਤ ਸੌ ਛੱਤੀ, ਉਸ ਸੀਮਨ ਤੇ ਗੱਭਣ ਹੋਈ ਵੀ ਆ। ਲੈ ਗੇੜਾ ਕਢਾ ਦੇ ਝੋਟੀ ਦਾ ਮਿੱਤਰੋ, ਸਿੰਗ ਸੁੰਗ, ਫੇਸ ਕੁਆਲਿਟੀ ਤੇ ਕੱਦ ਮੰਨ ਕੇ ਚੱਲ ਜਿੰਨਾ ਵੱਧ ਤੋਂ ਵੱਧ ਝੋਟਾਂ ਦਾ ਹੁੰਦਾ ਹੈ ਓਨਾ ਕੱਦ ਹੈ। ਵੀ ਮੈਨੂੰ ਨਹੀਂ ਲੱਗਦਾ ਵੀ ਐਦੋਂ ਉੱਚੀ ਕੋਈ ਮੱਝ ਹੋਰ ਆਪਣੇ ਕੱਟੀ ਕਹਦੇ ਜਾਂ ਝੋਟੀ ਕਹਦੇ ਜਾਂ ਮੱਝ ਕਹਦੇ ਆਪਾਂ ਵੀ ਐਦੋਂ ਉੱਚੀ ਹੋਰ ਹੁੰਦੀ ਹੋਊ। ਨਰਾਲੀ ਪਾਵਨੇ ਵੀ ਧੁੱਪ ਚ ਲਾਈ ਲਈ ਸਮਾਰ ਕੇ ਨਾ, ਝੋਟੀ ਛਾਂ 'ਚ ਘੱਟ ਦੀ ਹੁੰਦੀ ਹੈਗੀ। ਥੋੜ੍ਹਾ ਥੋੜ੍ਹਾ ਘਰੇਲੂ ਪਸ਼ੂ ਕਰਕੇ ਥੋੜ੍ਹਾ ਡਰਦਾ ਬਾਹਰਲੇ ਬੰਦੇ ਥੋੜ੍ਹਾ। ਮੈਂ ਬਾਹਰ ਨਹੀਂ ਇੱਥੇ ਲੋਟਾਈ ਬੰਨ ਲਈ ਇੱਥੇ ਬੰਨ
ਬੰਨ ਲੈਂਦੇ
ਲੈ ਇੱਥੋਂ ਦੇਖ ਸਕਦਾ, ਥੋੜ੍ਹਾ ਜਿਹਾ ਨਾ ਤੁਰਨ ਲੱਗੀ ਡਰਦੀ ਹੈ ਮੈਥੋਂ, ਤੇ ਇੱਥੋਂ ਤੁਹਾਨੂੰ ਖੜਨ ਦੀ ਖੁਣੀ ਤੇ ਬੈਕ ਸਾਈਡ ਤੋਂ ਸਰੀਰ ਦੀ ਬਣਤਰ ਦਿਖਾ ਦੇਣਾ ਹੈਗਾ। ਬਾਕੀ ਥਣਾ ਜਿਹੜਾ ਸਾਈਜ਼ ਗੈਪ ਆ ਇਹ ਬਹੁਤ ਸੋਹਣਾ ਹੈਗਾ। ਤੇ ਜਿਹੜੀ ਦੀ ਮਾਂ ਸੀ ਸੱਜਰ ਆਪਣਾ ਕੋਲ ਕਿੰਨੇ ਦੁੱਧ ਚੱਲੀ ਪਿਆ?
ਹਾਂ ਵੀਰੇ, ਕਿਵੇਂ?
ਕਿੰਨੇ ਜਦੋਂ ਦੀ ਮਾਂ ਜਿਹੜੀ ਆਪਣੀ ਉਹ ਸੱਜਰ ਮੰਨ ਲਾ ਪੀਕ ਲੈਵਲ ਤੇ ਕਿੰਨਾ ਦੁੱਧ ਕੱਢਿਆ ਪਤਾ?
ਹਾਂ ਵੀਰੇ, ਸੋਲਾਂ ਸਤਾਰਾਂ ਚ ਹੋਇਆ ਬਾਈ, ਆਮ ਨਾਰਮਲ ਸੇਵਾ ਤੇ ਘਰੇ ਜੀ।
ਜੀ ਆਪਣੇ ਕਾਫੀ ਪਸ਼ੂ ਹੈਗਾ ਉਹਨਾਂ ਕੋਲ, ਪੰਦਰਾਂ ਸੋਲਾਂ ਪਸ਼ੂ ਹੈਗੇ ਲਗਭਗ ਨਾ।
ਹਾਂਜੀ ਹਾਂ ਵੀਰੇ।
ਠੀਕ ਆ ਠੀਕ ਆ। ਤੇ ਇਹ ਹੈਗੇ ਜੋਗਰਾ ਸੀਮਨ ਦੀ ਹੈਗੀ, ਚਾਹੇ ਉਹਨੂੰ ਕਰਮਵੀਰ ਦੇ ਨਾਂ ਤੇ ਵੀ ਕਹਿ ਦਿੰਦੇ ਆ। ਕੋਈ ਘੁੰਮ ਲੈਂਦੇ ਕੋਲ ਲੈਂਦੇ, ਥੋੜ੍ਹਾ ਡਰਦੀ ਆ ਥੋੜ੍ਹਾ ਜਿਹਾ।
ਤੇ ਕੱਦ ਕਾਠ ਪੂਰਾ ਫੁੱਲ ਹੈਗਾ, ਸ਼ੌਕੀਨ। ਤੇ ਰੇਟ ਵਾਲੇ ਪੱਖ ਤੋਂ ਆਪਾਂ ਜੇ ਗੱਲ ਕਰੀਏ, ਉਹ ਆਪਾਂ ਕਰ ਲੈਣਾ। ਪਰ ਤਾਂ ਵੀ ਵੇਚਣੀ ਕਿਉਂ ਪੈ ਰਹੀ, ਮਜਬੂਰੀ ਕੀ ਬਣ ਗਈ ਤੇਰੀ ਵੇਚਣ ਦੀ ਇਹ?
ਵੀਰੇ ਮੈਂ
ਹਾਲਾਂਕਿ ਤੇਰੇ ਕੱਟਾਂ ਤੂੰ ਵੇਚੀ ਨਹੀਂ ਕਦੇ ਘਰ ਦੀ ਕੱਟੀ ਤੈਂ।
ਨਹੀਂ ਬਈ, ਆਪਾਂ ਜ਼ਿੰਦਗੀ 'ਚ ਕੱਟੀ ਕਿਤੇ ਵੇਚਣੀ ਪਹਿਲੀ ਵੇਚੇ ਨਹੀਂ, ਆਪਾਂ ਕਿਤੇ ਲੈਤੀ ਹੈ ਵੀਰੇ। ਆਪਾਂ ਘਰ ਦੀਆਂ ਕੱਟੀਆਂ ਤਿਆਰ ਕਰਦੇ ਹਾਂ ਵੀਰੇ, ਉਹ ਵੀ ਜੇ ਚੰਗੀ ਕੀਮਤ ਤੇ ਬਣ ਗਈ ਆਪਾਂ ਤਾਂ ਵੇਚਣੀ ਆ ਬਈ।
ਘਰ ਦੀ ਕਰਦੇ ਆ, ਠੀਕ ਹੈ।
ਮੈਂ ਪਸ਼ੂਆਂ ਵਾਲਾ ਪਾ ਰਿਹਾ ਜੀ ਉਧਰ ਅੱਡ ਹੋਣ ਦਾ ਕਰਕੇ।
ਹੂੰ ਇਧਰ ਬਾਈ ਨੂੰ ਤੁਹਾਨੂੰ ਦਿਖਾ ਦੇਣਾ ਬੈਕ ਸਾਈਡ, ਇੱਟਾਂ ਉੱਟਾਂ ਪੰਗਾ ਤੁਹਾਨੂੰ ਦਿਸ ਰਹੀਆਂ। ਪਿਛਲੀ ਸਾਈਡ ਬਾਈ ਪਸ਼ੂਆਂ ਵਾਲਾ ਬਰਾਂਡਾ ਵੱਡਾ ਤੇ ਤੂੜੇ ਸੁਭਾਤ ਸਾਰਾ ਮਤਲਬ ਕਰੋ ਯਾਰ ਵਾਰ ਵਧਾ ਰਿਹਾ ਪਸ਼ੂਆਂ ਵਾਲਾ, ਤੇ ਇਸ ਕਰਕੇ ਥੋੜੀ ਪੈਸਾ ਹੀ ਮਜਬੂਰ ਕੇ ਬਾਈ ਸੇਲ ਕਰ ਰਿਹਾ ਨਾ, ਇਹੀ ਦਿੱਕਤ ਆਈ ਨਾ।
ਹਾਂ ਵੀਰੇ ਲੱਕੇ, ਹਾਂ ਬਈ, ਜੇ ਲੱਕੇ ਕੋਈ ਚੰਗੀ ਕੀਮਤ ਵਾਲਾ ਬਈ ਬੰਦਾ ਭਰ ਸਕਦਾ, ਸੌਂਕੀ ਬੰਦਾ, ਫੇਰ ਆਪਾਂ ਦੇਣੀ ਆ। ਕੋਈ ਆਪਾਂ ਨੂੰ ਐਡਾ ਕੋਈ ਸੱਟ ਕੇ ਦੇਣ ਵਾਲਾ ਜਾਂ ਕੋਈ ਟਾਈਮ ਪਾਸ ਵਾਲਾ ਬੰਦਾ ਫੋਨ ਨਾ ਲਾਵੇ।
ਠੀਕ ਹੈ, ਇਧਰ ਨੂੰ ਘੁਮਾ ਦੀ ਮਾੜਾ।
ਚੱਲ ਪੁੱਤ,
ਠੀਕ ਹੈ, ਚਲੋ ਬਾਕੀ ਜੇ ਕਿਸੇ ਫਿੱਟ ਬੈਠੀ ਭਰਾ ਨੂੰ ਵੀਡੀਓ ਦੇ ਵਿੱਚ ਜੇ ਕੋਈ ਗੱਲਬਾਤ ਜਚੀ ਤਾਂ ਬਾਈ ਦਾ ਪਿੰਡ ਜੰਗੀਆਂ ਨੇ, ਇੱਥੇ ਬਾਈ ਦੇ ਪਿੰਡ ਆ ਜੋ ਮਤਲਬ ਖਲਾ ਗਈ ਮੱਝ। ਲੈ ਇੱਥੋਂ ਤੁਹਾਨੂੰ ਦੁਬਾਰਾ ਤੋਰ ਕੇ ਦਿਖਾ, ਥੋੜਾ ਜਿਹਾ ਡਰਦੀ ਹੈਗੀ ਉੱਪਰੇ ਬੰਦਾ, ਤੁਹਾਨੂੰ ਪਤਾ ਵੀ ਘਰੇਲੂ ਪਸ਼ੂ ਆ, ਥੋੜਾ ਡਰ ਜ਼ਰੂਰ ਜਾਂਦਾ ਹੈਗਾ। ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਜਿਹੜੇ ਅਡਰ ਦੀ ਕੁਆਲਿਟੀ ਮੈਂ ਉਹ ਚੈੱਕ ਕਰਾ ਦੇਣਾ ਨਾ। ਸੋਹਣੀ ਜਿਹੜੀ ਕੁਆਲਿਟੀ ਝੋਟੀ ਤਿਆਰ ਹੋਈ ਹੈ। ਬਾਕੀ ਕੱਦ ਕਾਠ ਦੇ ਪੱਖ ਤੋਂ, ਸ਼ਕੀਨ ਵਾਲੇ ਪੱਖ ਤੋਂ ਝੋਟੀ ਪੂਰੀ ਫੁੱਲ ਸ਼ਕੀਨ ਆ ਗਈ। ਤੇ ਆਹ ਬਾਈ ਇੱਧਰ ਕੋਹਿਨੂਰ ਸੀਮਨ ਦਾ ਵਧੀਆ ਮੱਝ ਦਾ, ਮਾਂ ਚੰਗੀ ਸੀ, ਨਾਨੀ ਚੰਗੀ, ਸਾਰੇ ਪੱਖ ਤੋਂ ਇਹ ਕੱਟਾ ਕੋਹਿਨੂਰ ਦਾ ਇਹ ਰੱਖਿਆ ਬਾਈ ਕੋਲੇ। ਤੇ ਆਹ ਇਹ ਆਪਣੀ ਦੀ ਕਿਹੜੇ ਸੀਮਨ ਦੀ ਹੈ?
ਇਹ ਮੈਂ ਅਠਾਸੀ ਚਾਹੁੰਦੇ ਵੀਰੇ ਐਚ ਐਲ ਡੀ ਦੀ।
ਇਹ ਅਠਾਸੀ ਚੌਂਹਠ ਦੀ ਐਚ ਐਲ ਡੀ ਦੀ ਹੈ ਨਾ, ਇਹ ਮੇਲੇ 'ਚ ਪਾਈ ਸੀ ਨਾ।
ਹਾਂਜੀ ਹਾਂ ਵੀਰੇ,
ਠੀਕ, ਤੇ ਆਹ ਆਹ ਪਰਲੀ ਕਿਹੜੇ ਦੀ ਆ?
ਇਹ ਘਰ ਵਾਲੇ ਮਾਲੀ ਦੀ ਹੈ ਜੀ।
ਇਹ ਘਰ ਵਾਲੇ ਮਾਲੀ ਦੀ ਕੱਟੀ, ਠੀਕ ਆ ਗਈ। ਤੇ ਬਾਕੀ ਬਾਈ ਉਧਰ ਨਾ ਸਾਈਡ ਤੇ ਮੱਛਰ ਲੱਗੇ, ਅੰਦਰ ਪਸ਼ੂ ਬੰਨੇ ਪੈ ਗਏ। ਚਲੋ ਆਪਾਂ ਫੇਰ ਦਿਖਾ ਦਿਆਂ ਕਦੇ। ਤੇ ਜੇ ਆਪਾਂ ਰੇਟ ਵਾਲੇ ਪੱਖ ਤੋਂ ਗੱਲ ਕਰੀਏ, ਰੇਟ ਕੀ ਕਰੇਗਾ ਫਿਰ ਇਹਦਾ ਲੈਣ ਦੇਣ ਜਾ?
ਰੇਟ ਵੀਰੇ ਇਹਦਾ ਇੱਕ ਪਚਵੰਜਾ ਵੀਰੇ।
ਇੱਕ ਲੱਖ ਪਚਵੰਜਾ ਹਜ਼ਾਰ ਮੁੱਲ ਹੈ ਤੇ ਵਿੱਚੋਂ ਛੋਟ ਛੱਪਾ ਮਾਨਤਨ
ਹਾਂ ਵੀਰੇ, ਮਾਂ ਤਾਂ ਹੋ ਜੂ ਬਾਈ ਸੌਂਕੀ ਬੰਦੇ ਲਈ।
ਵਧੀਆ ਹੋ ਜਾਊਗਾ।
ਹਾਂ ਕਰ ਦਾਂਗੇ ਬਾਈ।
ਦਸ ਮੂੰਹ ਨਾਲ ਨੇੜੇ ਹੋ ਕੇ ਦਿਖਾ ਦੇਣਾ। ਲੈ ਮਾੜਾ ਮੂਹਰੇ ਹੋ ਆਪਣੇ ਤੇ ਬਾਈ, ਪਿੱਛੋਂ ਨਾ ਮਾਰ ਕੇ ਲੇਵਾ ਦਿਖਾਇਆ ਨਹੀਂ ਮੈਥੋਂ ਦਾ ਥਾਂ ਥਾਂ ਕਰੀ ਬੈਕ ਸਾਈਡ ਮਾੜਾ ਪਿੱਛੋਂ ਕਰੀ, ਪਿੱਛੇ ਥੋੜਾ। ਲੈ ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦੇਣਾ ਮੈਂ। ਇੱਥੋਂ ਦੇਖੋ ਥਣਾਂ ਦਾ ਜਿਹੜਾ ਸਾਈਜ਼ ਤੇ ਗੈਪ, ਚਾਰੇ ਥਣ ਬਿਲਕੁਲ ਇੱਕੋ ਜਿਹੇ ਨੇ। ਇੱਥੇ ਰੋਕ ਕੇ ਰੱਖੀ ਤੇ ਇੱਥੋਂ ਤੁਹਾਨੂੰ ਬੈਕ ਸਾਈਡ ਛੱਡ ਦੇ, ਲੰਘ ਲਾਂਗੇ। ਇੱਥੇ ਦੇਖ ਲਓ ਜੀ, ਸੋਹਣੀ ਤਿਆਰ ਹੁੰਦੀ ਹੁੰਦੀ ਹੈ। ਬਾਕੀ ਹਜੇ ਪੰਜ ਚਾਰ ਦਿਨ ਸੂਣ ਦੇ ਬਾਕੀ ਪਏ ਨੇਗੇ, ਦੋ ਚਾਰ ਉੱਤੇ ਲਿਆ ਸਕਦੀ ਹੈਗੀ। ਜਿਹੜੇ ਭਰਾ ਨੂੰ ਚਾਹ ਨਾ ਹੋਈ ਝੋਟੀ ਖਰੀਦਣ ਦੀ, ਕੋਈ ਹੋਇਆ ਸ਼ੌਂਕੀ ਵੀਰ ਹੈ ਨਾ, ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਮੇਰਾ ਚੁਰਾਨਵੇਂ ਛੇ ਸੌ ਪੰਜਾਹ ਵੀਰੇ, ਤਿਰਾਸੀ ਤਿੰਨ ਸੌ ਇਕਾਨਵੇਂ ਵੀਰੇ।
ਹਾਂਜੀ, ਇਹ ਬਾਈ ਦਾ ਸੰਪਰਕ ਨੰਬਰ ਹੈ, ਸੋ ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।